ਗੱਲ ਸੁਣੋ ਓਏ ਮੇਰੀ।
ਅੱਜ ਸਰਪੰਚ ਨੇ ਆਉਣਾ।
ਹਾਂ ਬਈ।
ਅੱਜ ਸਰਪੰਚ ਵੋਟਾਂ ਮੰਗਦਾ ਫਿਰਦਾ।
ਵੋਟਾਂ ਮੰਗਦਾ
ਠੀਕ ਆ
ਠੀਕ ਆ ਬਈ,
ਫਿਰਦਾ।
ਨਾ? ਤੇ ਉਹ ਫਲਾਨਾ ਬਸਤੀ ਵਾਲਿਆਂ ਨੇ ਆਪਦਾ ਸਾਰਾ ਭਾਂਡਾ ਠਿੱਕਰ ਲਿਖਾਤਾ।
ਠੀਕ ਆ ਬਈ।
ਹਾਂ।
ਠੀਕ ਆ ਬਈ।
ਤੇ ਮੇਰੀ ਗੱਲ ਸੁਣ ਲਓ, ਮੇਰੀਆਂ ਤਾਂ ਵੀਰੇ ਪੰਜ ਵੋਟਾਂ,
ਹਾਂ,
ਠੀਕ ਆ ਬਈ।
ਮੈਂ ਤਾਂ ਆਪ ਕੁਛ ਨਾ ਕੁਛ ਲਊਂਗਾ,
ਸਹੀ ਗੱਲ ਆ।
ਠੀਕ ਆ ਬਈ।
ਤੇ ਤੁਸੀਂ ਵੀ ਲੈ ਲਿਓ ਜਦੋਂ ਸਰਪੰਚ ਆ ਗਿਆ ਇੱਥੇ।
ਠੀਕ ਆ ਬਈ।
ਠੀਕ ਹੈ ਜੀ।
ਠੀਕ ਆ ਬਈ।
ਠੀਕ ਆ ਨਾ?
ਠੀਕ ਹੈ ਜੀ।
ਠੀਕ ਆ ਜੀ।
ਹਾਂ, ਤੇ ਭਾਈ ਤੇਰੀਆਂ ਵੋਟਾਂ ਕਿੰਨੀਆਂ?
ਸਾਡੀਆਂ ਜੀ ਚਾਰ।
ਸਾਡੀਆਂ ਚਾਰ, ਸਾਡੀਆਂ ਪ- ਪੰਜ ਆ।
ਤੂੰ ਵੀ ਆਪਦਾ। ਹਾਂ,
ਠੀਕ ਆ ਜੀ।
ਸਾਡੀਆਂ ਪੰਜ ਅੱਜ। ਆ ਗਏ।
ਆ ਆਉਂਦੇ ਆ।
ਕੋਈ ਨਾ ਬਈ।
ਆਹ ਮੁੰਡੇ ਬੈਠੇ ਸੱਤ ਚ।
ਠੀਕ ਆ ਨਾ?
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ
ਸਤਿ ਸ਼੍ਰੀ ਅਕਾਲ
ਸਤਿ
ਸ਼੍ਰੀ ਅਕਾਲ ਜੀ।
ਜੀ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਪਤਾ ਜਿਵੇਂ ਐਤਕੀ ਵੋਟਾਂ ਸਰਪੰਚੀ ਦੀਆਂ,
ਹੋਰ ਜੀ?
ਹਾਂਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਵੋਟ ਆਪਾਂ ਨੂੰ ਹੀ ਪਾਇਓ,
ਹਾਂਜੀ
ਠੀਕ ਆ ਜੀ।
ਹਾਂਜੀ,
ਹਾਂਜੀ।
ਠੀਕ ਹੈ ਜੀ?
ਠੀਕ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਕਰਨਾ ਪੈਣਾ ਤੁਹਾਨੂੰ ਹੀਲਾ।
ਹਾਂ, ਹੀਲਾ ਕਰਨਾ ਪੈਣਾ ਜੀ।
ਹੀਲਾ
ਹਾਂਜੀ।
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 ਕੀ ਭਾ ਮੰਗਦੀ ਕੀ ਆ?
ਸਾਡੇ ਘਰ ਦੀਆਂ ਪੰਜ ਵੋਟਾਂ ਆ।
ਸਾਡੇ ਘਰ ਦੀਆਂ ਪੰਜ ਵੋਟਾਂ।
ਠੀਕ ਹੈ।
ਠੀਕ
ਠੀਕ ਆ,
ਹਾਂਜੀ।
ਹੈ ਜੀ।
ਤੇ ਪੰਜ ਹਜ਼ਾਰ ਰੁਪਇਆ ਲੱਗੂਗਾ ਜੀ।
ਪੰਜ ਹਜ਼ਾਰ ਰੁਪਇਆ ਲੱਗੂ।
ਪੰਜ ਹਜ਼ਾਰ ਰੁਪਈਆ
ਹਾਂਜੀ,
ਹਾਂਜੀ।
ਦੇਖ ਲਓ।
ਦੇਖਿਆ ਹੀ ਆ ਜੀ।
ਕੋਈ ਨਾ ਜੀ।
ਹਾਂਜੀ।
ਚੱਲ ਐਂ ਕਰ ਯਾਰ,
ਇਹਨਾਂ ਨੂੰ ਵੀ ਪੁੱਛ ਲਿਓ, ਇਹਨਾਂ ਦੇ ਘਰ ਦੀਆਂ ਕਿੰਨੀਆਂ ਆ।
ਚੱਲ ਕੋਈ ਨਹੀਂ, ਫਿਰ ਬਾਕੀ ਤੁਸੀਂ ਹੱਥ ਨੇ ਆ ਜਾਓ ਦਫ਼ਤਰ ਆਪਣੇ,
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ?
ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਲੋ ਮੁੰਡਿਓ, ਸਿੱਟੋ ਤਾਸ।
ਆਪਣੇ ਕੰਮ ਪਹਿਲ ਦੇ ਆਧਾਰ ਤੇ ਕਰਨਗੇ ਸਰਪੰਚ ਨਾ ਆਪਣਾ ਬੰਦਾ।
ਹਾਂ, ਆਪਣਾ।
ਠੀਕ ਆ ਬਾਈ ਜੀ।
ਚੱਕੋ ਹੁਣ ਲਾਓ ਪੈਗ ਹੈਂ।
ਠੀਕ ਹੈ ਜੀ।
ਚਲੋ ਬਈ, ਚੱਕ ਬਾਈ।
ਠੀਕ ਹੈ ਜੀ।
ਆ ਦਾਰੂ ਦੂਰੂ ਸਰਪੰਚ ਨੇ ਵਧੀਆ ਲਿਆ ਕੇ ਦਿੱਤੀ ਹੈ।
ਹਾਂ, ਸਹੀ ਗੱਲ ਹੈ।
ਠੀਕ ਆ ਬਈ।
ਚੈਸ ਤਾਂ ਕਰ ਲਾ। ਲੈ ਆ ਆ ਗਿਆ ਸਰਪੰਚ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਆ ਜੀ?
ਠੀਕ ਆ, ਠੀਕ ਆ। ਹੋਰ ਸਮਾਨ ਪੂਰਾ?
ਕਿਉਂ ਤੁਸੀਂ ਦੱਸੋ ਹੁਣ ਚੜ੍ਹਦੀਆਂ ਕਿ ਨਹੀਂ ਕੰਧਾਂ ਤੇ ਕੁੱਤੀਆਂ?
ਓਏ ਹਾਂ ਹਾਂ, ਕੋਈ ਗੱਲ ਨਹੀਂ।
ਮੈਂ ਕਹਿੰਦਾ ਸਿਰਾ ਲਾ ਦਾਂਗੇ ਜੀ।
ਹਾਂ,
ਠੀਕ ਆ, ਠੀਕ ਆ। ਮੈਂ ਉਧਰ ਵੀ ਦੇਖਿਆ ਵਾ ਬੰਦਿਆਂ ਨੂੰ, ਜੇ ਕੋਈ ਚੀਜ਼ ਦੀ ਘਾਟ ਹੋਈ ਤਾਂ ਮੰਗ ਲਿਓ, ਚੰਗਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਨਾ ਨਾ, ਕੋਈ ਟੈਨਸ਼ਨ ਨਹੀਂ,
ਉਹ ਮੱਦੀ ਨੂੰ ਆਵਾਜ਼ ਮਾਰ ਦਿਓ।
ਠੀਕ ਹੈ ਜੀ।
ਕੋਈ ਨਾ ਜੀ, ਕੋਈ ਨਾ ਜੀ। ਉਹ ਜਸਪਾਲ,
ਹਾਂ ਬਾਈ, ਅੱਕਿਆ ਆ ਫਿਰਦਾ ਅੱਜ।
ਉਹ ਬਹਿ ਜਾ ਯਾਰ, ਕੀ ਦੱਸਾਂ ਤੈਨੂੰ, ਮੈਂ ਸਰਪੰਚ ਦੇ ਗਿਆ ਸੀਗਾ,
ਦੱਸ ਬਾਈ।
ਹਾਂ।
ਠੀਕ ਆ ਬਾਈ।
ਨਾ ਤਾਂ ਕੋਠੀ ਮਿਲਦਾ ਤੇ ਨਾ ਮਿਲਦਾ ਦਫ਼ਤਰ।
ਠੀਕ ਆ ਬਾਈ। ਠੀਕ ਆ ਬਾਈ।
ਹਫ਼ਤਾ ਹੋ ਗਿਆ ਮੈਨੂੰ, ਉਹ ਇੱਕ ਕੰਮ ਜਾੜਿਆ ਪਿਆ ਗਾ ਆਪਣਾ।
ਠੀਕ ਆ ਬਾਈ। ਠੀਕ ਆ ਬਾਈ, ਮੈਂ ਫਾਰਮ ਵੱਲ ਦੇਖਿਆ ਸੀ ਸਰਪੰਚ ਜਾਂਦਾ।
ਤੇ ਆਪਾਂ ਮੈਂ ਕਹਿੰਦਾ ਆਪਾਂ ਚੱਲ ਕੇ ਨਾ ਆਈਏ ਫਿਰ।
ਚੱਲ ਬਾਈ।
ਆਇਆ ਚੱਲ, ਚੱਲ ਗਏ ਆਪਾਂ, ਚੱਲ ਕੇ ਆਈਏ, ਮਾੜਾ ਜਿਹਾ ਕੰਮ ਸੀਗਾ। ਤੂੰ ਮਾੜਾ ਜਿਹਾ ਕਰੀ, ਇੱਥੇ ਕੰਮ ਆ ਗਏ ਸੀ ਹਨਾ।
ਉਹ ਖੜੇ ਆ ਸਰਪੰਚ ਸਾਹਿਬ।
ਹਾਂ ਚੱਲ ਚੱਲ, ਚੱਲ ਗਏ ਉਹਦੇ ਕੋਲੇ।
ਤੇ ਕਣਕ ਵਧੀਆ ਹੋਈ ਆ ਹੈਂ,
ਹੂੰ। ਨਹੀਂ ਨਹੀਂ, ਕਣਕ ਤਾਂ ਬਹੁਤ ਵਧੀਆ ਖੜੀ ਹੈ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਗੁੱਲੀ ਡੰਡਾ ਵੀ ਹੈ ਨਹੀਂ।
ਸਤਿ ਸ਼੍ਰੀ ਅਕਾਲ। ਹਾਂ ਵੀ, ਕਿਵੇਂ?
ਸਰਪੰਚ ਸਾਹਿਬ, ਮੈਨੂੰ ਹਫਤਾ ਹੋ ਗਿਆ ਤੁਹਾਡੇ ਗੇੜੇ ਮਾਰਦੇ ਨੂੰ ਘਰੇ।
ਕੀ ਕੰਮ ਸੀ?
ਕੋਠੀ ਵੀ ਆਇਆ ਤੇ ਮੈਂ ਦਫ਼ਤਰ ਵੀ ਆਇਆ ਸੀ। ਉਹ ਆਪਣੀ ਉਹ ਨਾਲੀ ਜੀ ਦਾ ਕੰਮ ਅੜਿਆ ਪਿਆ ਜੀ।
ਅੱਛਾ। ਤੇ ਉਦੋਂ ਮੂੰਹ ਚੱਕ ਕੇ ਪੰਜ ਪੰਜ ਹਜ਼ਾਰ ਲੈ ਲਿਆ ਸੀ ਵੋਟ ਦਾ।
ਨਹੀਂ ਸਰਪੰਚ, ਤੈਨੂੰ ਵੋਟਾਂ ਪਾਈਆਂ, ਐ ਨਾ ਕਰ।
ਕਾਹਦੀਆਂ ਵੋਟਾਂ ਪਾਈਆਂ? ਤੁਹਾਨੂੰ ਪੈਸੇ ਦਿੱਤੇ ਆ, ਵੋਟ ਖਰੀਦੀ ਆ ਤੁਹਾਡੀ। ਤੇ ਮੈਂ ਪਹਿਲਾਂ ਆਪਦੇ ਪੂਰੇ ਕਰੂੰਗਾ, ਫੇਰ ਵੇਖਾਂਗੇ ਕੀ ਹੁੰਦਾ। ਜਾਓ, ਨਿਕਲੋ ਇੱਥੋਂ ਬਹਿ ਬਹਿ ਕੇ।
ਸਰਪੰਚ ਸਾਹਿਬ, ਐ ਨਾ ਕਰੋ, ਗਰੀਬ ਬੰਦੇ ਆ।
ਕੋਈ ਗਰੀਬ ਨਹੀਂ, ਉਹਦਾ ਮੂੰਹ ਫਾੜ ਕੇ ਕਿਹਾ ਕੱਲੀ ਕੱਲੀ ਵੋਟ ਦੇ ਪੈਸੇ ਲਏ ਆ ਤੁਸੀਂ। ਜਾਓ, ਨਿਕਲੋ ਇੱਥੋਂ, ਬਾਅਦ ਚ ਦੇਖਾਂਗੇ। ਪਹਿਲਾਂ ਮੈਨੂੰ ਆਪਦਾ ਘਰ ਭਰਨ ਦੇ, ਫੇਰ ਦੱਸਾਂਗੇ। ਗੱਲਾਂ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਇਹ ਸਾਡੀ ਵੀਡੀਓ ਜਿਹੜੀ ਤੁਸੀਂ ਦੇਖੀ ਆ, ਇਹਦੇ ਵਿੱਚ ਅਸੀਂ ਨਿੱਕਾ ਜਿਹਾ ਤੁਹਾਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਆਪਾਂ ਜਦੋਂ ਪਿੰਡ ਦਾ ਸਰਪੰਚ ਚੁਣਦੇ ਆ, ਉਦੋਂ ਹਨਾ ਆਪਾਂ ਪੈਸੇ ਲੈ ਲੈਂਦੇ ਆ ਸਰਪੰਚ ਤੋਂ, ਮੁੜ ਕੇ ਫਿਰ ਉਹ ਜਦੋਂ ਆਪਾਂ ਕੰਮ ਪੈ ਜਾਂਦਾ ਸਰਪੰਚ ਤਾਈਂ, ਫਿਰ ਉਹ ਆਪਣੇ ਕੰਮ ਨਹੀਂ ਕਰਦਾ ਹਨਾ। ਜੇ ਆਪਾਂ ਸਰਪੰਚੀ ਜਿਹੜੀ ਇਸ ਵਾਰ ਸਰਬਸੰਮਤੀ ਨਾਲ ਜਿਹੜੀ ਚੁਣੀਏ, ਨਾ ਤਾਂ ਆਪਾਂ ਸਰਪੰਚ ਦੇ ਪੈਸੇ ਲਵਾਈਏ ਤੇ ਆਪਣੇ ਕੰਮ ਵੀ ਵਧੀਆ ਹੋਣ ਹਨਾ। ਤੇ ਇਹੀ ਸੰਦੇਸ਼ ਸੀਗਾ ਜਿਹੜਾ ਤੁਹਾਨੂੰ ਦਿੱਤਾ। ਤੇ ਬਾਕੀ ਦੋਸਤੋ, ਸਾਡੀ ਇਹ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰ ਲਿਓ। ਚਲੋ ਮਿਲਦੇ ਆਂ ਜੀ, ਤਦ ਤੱਕ ਦੇ ਲਈ ਰੱਬ ਰਾਖਾ।
ਰੱਬ ਰੱਖਾ।